Maybe I'm maybe ਨਹੀਂ, I'm damn sure ਕਿ I'm doing something wrong. ਸ਼ਾਇਦ ਫਿਲਮਾਂ ਚੂਜ਼ ਗਲਤ ਕਰ ਰਿਹਾ ਜਾਂ ਮੈਂ ਰਾਈਟ ਮਿਹਨਤ ਨਹੀਂ ਕਰ ਰਿਹਾ ਜਾਂ ਮੈਨੂੰ ਸਮਝ ਨਹੀਂ ਕਿ ਆਡੀਅੰਸ ਕੀ ਚਾਹੁੰਦੀ ਹੈ, ਇਹ ਉਹ ਜਿਹੜਾ ਲੋਕਾਂ ਦੇ ਇਨ ਹਾਰਟ ਨਾਲ ਇਨਰ ਹਾਰਟ ਨਾਲ ਜੁੜੇ, ਕਨੈਕਟ ਕਰੇ, ਉਸ ਤਰ੍ਹਾਂ ਦੀ ਕੋਈ ਚੀਜ਼। Then ਮੈਂ ਇਹ ਫਿਲਮ ਲਿਖਣੀ ਸ਼ੁਰੂ ਕੀਤੀ ਅਰਦਾਸ, ਅਤੇ ਸਬਜੈਕਟ ਬਣਿਆ, ਫਿਰ ਇਸ 'ਤੇ ਕੰਮ ਹੋਰ ਸਟਾਰਟ ਕੀਤਾ, ਫਿਰ ਇਹ ਫਿਲਮ ਬਣੀ ਆਈ, ਲੋਕਾਂ ਨੇ ਇੰਨੀ ਕੁ ਜ਼ਿਆਦਾ ਐਪਰੀਸ਼ੀਏਟ ਕੀਤੀ ਕਿ ਮੇਰੇ ਕਰੀਅਰ ਦੀ ਬੈਸਟ ਫਿਲਮ ਹੋ ਗਈ। ਸੋ ਹਰ ਵਾਰੀ ਸਾਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਲੋਕ ਇਸ ਫਿਲਮ ਦੀ ਬਹੁਤ ਵੇਟ ਕਰ ਰਹੇ ਸੀ। ਮੈਨੂੰ ਸਾਰੇ ਪੁੱਛਦੇ ਹੁੰਦੇ ਸੀਗੇ ਕਿ ਅੱਗੇ ਹੁਣ ਕਦੋਂ ਆਊ, ਕਦੋਂ ਆਊ। ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਗਿਆ ਨਹੀਂ ਸੀਗਾ ਅਤੇ ਮੈਂ ਕਹਾਣੀ ਲਿਖ ਲਈ ਤਾਂ ਉਹਦੇ ਵਿੱਚ ਜਰਨੀ ਟੂ ਤਖਤ ਸ਼੍ਰੀ ਹਜ਼ੂਰ ਸਾਹਿਬ ਸੀ ਅਤੇ ਮੈਨੂੰ ਲੱਗਿਆ ਕਿ ਯਾਰ ਸ਼ਾਇਦ, ਅੱਛਾ ਮੈਂ ਬਿਲਕੁਲ ਇਹ ਸੋਚਿਆ ਨਹੀਂ ਸੀ ਕਿ ਮੈਂ ਇੱਦਾਂ, ਪਤਾ ਨਹੀਂ ਕਿਵੇਂ ਬਸ ਆਮਦ ਹੋਈ ਅਤੇ ਚੀਜ਼ਾਂ ਲਿਖੀਆਂ ਗਈਆਂ ਅਤੇ ਅਸੀਂ ਕਾਫੀ ਦਿਨ ਉੱਥੇ ਰੁਕੇ। ਸੋ ਮੈਂ ਐਵਰੀਡੇ ਸਵੇਰੇ ਉੱਥੇ ਜਾਂਦਾ ਸੀ ਅਤੇ ਅੰਦਰ ਦਰਬਾਰ ਸਾਹਿਬ ਜਾ ਕੇ ਬੈਠਦਾ ਸੀ ਅਤੇ ਮੈਂ ਉੱਥੇ ਪਾਠ ਕਰਦਾ ਹੁੰਦਾ ਸੀ ਅਤੇ ਮੈਨੂੰ ਲੱਗਦਾ ਕਿ ਉਹ ਮੇਰੀ ਬੈਸਟ ਮੂਮੈਂਟ ਸੀ ਅਤੇ ਮੈਨੂੰ ਇੰਨਾ ਵਧੀਆ ਲੱਗਦਾ ਹੁੰਦਾ ਸੀ। ਅਤੇ ਮੈਨੂੰ ਇਸ ਚੀਜ਼ ਦੇ ਲਈ ਕਿ ਅਸੀਂ ਉੱਥੇ ਸ਼ੂਟ ਕਰ ਰਹੇ ਹਾਂ, ਜਿੰਨੇ ਮੇਰੇ ਐਕਟਰ ਸੀ ਮੈਨੂੰ ਐਵਰੀ ਟਾਈਮ ਆਏ ਕਹਿੰਦੇ ਕਿ ਵੀ thank you, ਤੂੰ ਸਾਨੂੰ ਚੂਜ਼ ਕੀਤਾ, ਵੀ ਅਸੀਂ ਵੀ ਇੰਨੇ ਦਿਨ ਕੰਟੀਨਿਊਸਲੀ ਬਾਬਾ ਜੀ ਦੇ ਸਾਨੂੰ ਦਰਸ਼ਨ ਹੋਏ, ਅਸੀਂ ਇੱਥੇ ਬੈਠੇ ਹਾਂ।
ਮਨ ਮੇਰਾ ਨੀਵਾਂ ਰੱਖੀ, ਮੱਤ ਮੇਰੀ ਉੱਚ, ਇਹੀ ਅਰਦਾਸ ਹੈ ਰੱਬਾ, ਹਰ ਘਰ ਵਿੱਚ ਖੁਸ਼ੀ ਰੱਖੀ। I am sure आप सबको पता चल गया होगा आज के सेगमेंट की शुरुआत हुई है अरदास से और हम हैं ardaassarbatdeballedi team के साथ। Let me welcome writer, director, actor Gippy Grewal ji. First of all, welcome to Sydney and how are you?
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਹੁਤ ਵਧੀਆ ਜੀ, ਠੀਕ ਠਾਕ ਹੈ ਔਰ ਬਹੁਤ ਵਧੀਆ ਲੱਗ ਰਿਹਾ ਸਿਡਨੀ ਆ ਕੇ।
Ardaas sequel three itself telling it's such a big success. But tell me, what inspired you to start this journey?
ਆਹ ਐਕਚੁਅਲੀ ਜਦੋਂ ਸਟਾਰਟ ਕੀਤੀ ਸੀ ਦੋ ਹਜ਼ਾਰ ਸੋਲਾਂ, ਉਸ ਤੋਂ ਪਹਿਲਾਂ ਮੇਰੀਆਂ ਇੱਕ ਦੋ ਫਿਲਮਾਂ ਬਿਲਕੁਲ ਚੱਲੀਆਂ ਨਹੀਂ, ਫਲੋਪ ਹੋ ਗਈਆਂ ਅਤੇ ਮੈਨੂੰ ਲੱਗਿਆ ਕਿ ਮੇਬੀ ਆਮ ਮੇਬੀ ਨਹੀਂ, I'm damn sure ਕਿ I'm doing something wrong. ਸ਼ਾਇਦ ਫਿਲਮਾਂ ਚੂਜ਼ ਗਲਤ ਕਰ ਰਿਹਾ ਜਾਂ ਮੈਂ ਰਾਈਟ ਮਿਹਨਤ ਨਹੀਂ ਕਰ ਰਿਹਾ ਜਾਂ ਮੈਨੂੰ ਸਮਝ ਨਹੀਂ ਕਿ ਆਡੀਅੰਸ ਕੀ ਚਾਹੁੰਦੀ ਹੈ, ਇਹ ਉਹ। ਸੋ ਫਿਰ ਮੈਨੂੰ ਲੱਗਿਆ ਕਿ ਨਹੀਂ ਯਾਰ, ਮੈਂ ਕੁਛ ਬਿਲਕੁਲ ਹੀ ਅਲੱਗ ਬਣਾਵਾਂ। ਤਾਂ ਮੇਰੀ ਵਾਈਫ ਨੇ ਮੈਨੂੰ ਕਿਹਾ ਕਿ ਆਪਾਂ ਨੂੰ ਕੋਈ ਅੱਛਾ ਸਬਜੈਕਟ ਬਣਾਉਣਾ ਚਾਹੀਦਾ ਜਿਹੜਾ ਲੋਕਾਂ ਦੇ ਇਨ ਹਾਰਟ ਨਾਲ ਇਨਰ ਹਾਰਟ ਨਾਲ ਜੁੜੇ, ਕਨੈਕਟ ਕਰੇ, ਉਸ ਤਰ੍ਹਾਂ ਦੀ ਕੋਈ ਚੀਜ਼। Then ਮੈਂ ਇਹ ਫਿਲਮ ਲਿਖਣੀ ਸ਼ੁਰੂ ਕੀਤੀ ਅਰਦਾਸ, ਅਤੇ ਸਬਜੈਕਟ ਬਣਿਆ, ਫਿਰ ਇਸ 'ਤੇ ਕੰਮ ਹੋਰ ਸਟਾਰਟ ਕੀਤਾ, ਫਿਰ ਇਹ ਫਿਲਮ ਬਣੀ ਆਈ, ਲੋਕਾਂ ਨੇ ਇੰਨੀ ਕੁ ਜ਼ਿਆਦਾ ਐਪਰੀਸ਼ੀਏਟ ਕੀਤੀ ਕਿ ਮੇਰੇ ਕਰੀਅਰ ਦੀ ਬੈਸਟ ਫਿਲਮ ਹੋ ਗਈ।
ਤੇ then ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਅਰਦਾਸ ਕਰਾਂ ਉਹ ਸਬਜੈਕਟ ਬਣਾਇਆ ਤੇ ਹੁਣ ardaassarbatdeballedi। ਸੋ ਹਰ ਵਾਰੀ ਸਾਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਲੋਕੀ ਇਸ ਫਿਲਮ ਦੀ ਬਹੁਤ ਵੇਟ ਕਰ ਰਹੇ ਸੀ। ਮੈਨੂੰ ਸਾਰੇ ਪੁੱਛਦੇ ਹੁੰਦੇ ਸੀਗੇ ਕਿ ਅੱਗੇ ਹੁਣ ਕਦੋਂ ਆਊ, ਕਦੋਂ ਆਊ। ਮੈਂ ਸਭ ਨੂੰ ਕਹਿੰਦਾ ਸੀ, ਮੈਂ ਕਿਹਾ ਯਾਰ ਦੇਖੋ, ਇਹ ਫਿਲਮ ਇੱਦਾਂ ਦੀ ਤਾਂ ਹੈ ਨਹੀਂ ਕਿ ਸਵੇਰੇ ਬੈਠਾ ਸ਼ਾਮ ਨੂੰ ਲਿਖ ਲਾਂ। ਮੈਨੂੰ ਜਦੋਂ ਕੋਈ ਆਈਡੀਆ ਆਊਗਾ ਫਿਰ ਬਹੁਤ ਕੁਇਕਲੀ ਮੈਂ ਲਿਖ ਲੈਂਦਾ ਵਾਂ, ਹੈ ਨਾ, ਮੈਨੂੰ ਟਾਈਮ ਨਹੀਂ ਲੱਗਦਾ ਹੈਗਾ, ਬਟ ਆਈਡੀਆ ਹੀ ਨਹੀਂ ਆ ਰਿਹਾ ਹੈਗਾ। ਦੋ ਤਿੰਨ ਵਾਰੀ ਪਹਿਲਾਂ ਵਿੱਚ ਆਏ ਤਾਂ ਮੈਨੂੰ ਉਹ ਲੱਗਿਆ ਕਿ it's a good idea but not extraordinary. So ਹੁਣ ਮੈਨੂੰ ਲੱਗਿਆ ਸੀ ਕਿ ਇਹ ਗੱਲ ਬਣ ਰਹੀ ਹੈ, ਤਾਂ ਫਾਈਨਲੀ ਟੱਚ ਵੁੱਡ ਬਹੁਤ ਵਧੀਆ ਬਣੀ। ਔਰ ਮੈਨੂੰ ਐਂ ਲੱਗਦਾ ਕਿ ਜੇ ਮੈਂ ਤਿੰਨੇ ਦੇਖਾਂ, ਅਰਦਾਸ, ਅਰਦਾਸ ਕਰਾਂ ਤੇ ardaassarbatdeballedi, ਤਾਂ ਇਹ ਹੁਣ ਤੱਕ ਦੀ ਬੈਸਟ ਫਿਲਮ ਹੋਣੀ ਚਾਹੀਦੀ।
I'm sure Ardaas अब मूवी नहीं है, it's a mirror to tell people how to live life.
Yeah.
We all are eagerly waiting. Tell your favorite moment from this movie.
ਆ favourite moment behind the shoot ਪੁੱਛ ਰਹੇ ਹੋ ਤੁਸੀਂ ਜਾਂ?
Yeah, we don't want to spill all the beans at the moment, so behind the scene वाले बताइए।
ਦੇਖੋ, ਅ, ਸਭ ਤੋਂ ਅੱਛਾ ਮੂਮੈਂਟ ਤਾਂ ਮੇਰੇ ਲਈ ਇਹ ਸੀਗਾ ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਕਦੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗਿਆ ਨਹੀਂ ਸੀਗਾ ਤੇ ਮੈਂ ਕਹਾਣੀ ਲਿਖ ਲਈ ਤਾਂ ਉਹਦੇ ਵਿੱਚ ਜਰਨੀ ਟੂ ਤਖਤ ਸ੍ਰੀ ਹਜ਼ੂਰ ਸਾਹਿਬ ਸੀ ਤੇ ਮੈਨੂੰ ਲੱਗਿਆ ਕਿ ਯਾਰ ਸ਼ਾਇਦ, ਅੱਛਾ ਮੈਂ ਬਿਲਕੁਲ ਇਹ ਸੋਚਿਆ ਨਹੀਂ ਸੀ ਕਿ ਮੈਂ ਇੱਦਾਂ, ਪਤਾ ਨਹੀਂ ਕਿਵੇਂ ਬਸ ਆਮਦ ਹੋਈ ਤੇ ਚੀਜ਼ਾਂ ਲਿਖੀਆਂ ਗਈਆਂ ਤੇ ਅਸੀਂ ਕਾਫੀ ਦਿਨ ਉੱਥੇ ਰੁਕੇ। ਸੋ ਮੈਂ ਐਵਰੀਡੇ ਸਵੇਰੇ ਉੱਥੇ ਜਾਂਦਾ ਸੀ ਤੇ ਅੰਦਰ ਦਰਬਾਰ ਸਾਹਿਬ ਜਾ ਕੇ ਬੈਠਦਾ ਸੀ ਤੇ ਮੈਂ ਉੱਥੇ ਪਾਠ ਕਰਦਾ ਹੁੰਦਾ ਸੀ ਤੇ ਮੈਨੂੰ ਲੱਗਦਾ ਉਹ ਮੇਰੀ ਬੈਸਟ ਮੂਮੈਂਟ ਸੀ ਤੇ ਮੈਨੂੰ ਇੰਨਾ ਵਧੀਆ ਲੱਗਦਾ ਹੁੰਦਾ ਸੀ। ਤੇ ਮੈਨੂੰ ਇਸ ਚੀਜ਼ ਦੇ ਲਈ ਕਿ ਅਸੀਂ ਉੱਥੇ ਸ਼ੂਟ ਕਰ ਰਹੇ ਹਾਂ, ਜਿੰਨੇ ਮੇਰੇ ਐਕਟਰ ਸੀ ਮੈਨੂੰ ਐਵਰੀ ਟਾਈਮ ਆਏ ਕਹਿੰਦੇ ਕਿ ਵੀ thank you, ਤੂੰ ਸਾਨੂੰ ਚੂਜ਼ ਕੀਤਾ, ਵੀ ਅਸੀਂ ਵੀ ਇੰਨੇ ਦਿਨ ਕੰਟੀਨਿਊਸਲੀ ਬਾਬਾ ਜੀ ਦੇ ਸਾਨੂੰ ਦਰਸ਼ਨ ਹੋਏ, ਅਸੀਂ ਇੱਥੇ ਬੈਠੇ ਹਾਂ, ਵੀ ਸਾਡੀ ਲਾਈਫ ਦਾ ਬੈਸਟ ਟਾਈਮ ਹੋਇਆ। ਸੋ ਮੈਨੂੰ ਲੱਗਦਾ ਕਿ ਵੀ ਆਰ ਬਲੈਸਡ ਜਿਹੜਾ ਸਾਡਾ ਉੱਥੇ ਟਾਈਮ ਸੀਗਾ।
Beautiful. And it's a privilege for a parent to be known by its kids. अब बात करते हैं हम सबके प्यारे शिंदे की।
ਜੀ।
I'm sure uh, Shinda आपसे बहुत टिप्स लेता होगा, बहुत ट्रिक्स आप उसको बताते होगे। क्या वो टाइम आया है जिधर वो बताता है, Dad, don't do act like that, act like that something?
ਨਹੀਂ, ਐਕਟ ਲਾਈਕ that ਤਾਂ ਨਹੀਂ। ਐਕਚੁਅਲੀ ਸ਼ਿੰਦਾ ਕੀ ਹੈ ਕਿ ਹੀ is a born, ਕਹਿ ਸਕਦੇ ਹਾਂ ਕਿ ਉਹ ਉਹਦੇ 'ਚ ਐਕਟਿੰਗ ਦਾ ਸਕਿੱਲ ਵੈਸੇ ਹੀ ਹੈ ਤੇ ਉਹਨੂੰ ਬਹੁਤ ਜ਼ਿਆਦਾ ਇੱਦਾਂ ਵੀ ਨਹੀਂ ਸਮਝਾਉਣਾ ਪੈਂਦਾ ਕਿ ਦਿਸ ਦੈਟ. ਅੱਛਾ, ਕਈ ਸੀਨ ਇੱਦਾਂ ਦੇ ਹੁੰਦੇ ਨੇ ਜਿਹਦੇ 'ਚ ਉਹ ਆ ਕੇ ਸਿੱਧਾ ਦੱਸ ਦਿੰਦਾ ਕਿ ਮੈਨੂੰ ਸਮਝ ਨਹੀਂ ਲੱਗੀ, I don't know what to do, ਕਿ ਟੈਲ ਮੀ, ਐਕਸਪਲੇਨ ਮੀ। ਤੇ ਪਿੱਛੇ ਜਦੋਂ ਛਿੰਦਾ ਛਿੰਦਾ ਨੋ ਪਾਪਾ ਕੀਤੀ ਉਹਨੇ, ਤਾਂ ਇੱਕ ਦੋ ਵਾਰੀ ਮੈਂ ਸੈੱਟ 'ਤੇ ਨਹੀਂ ਸੀ, ਤਾਂ ਹੀ ਡਾਇਰੈਕਟਰ ਕੋਲੇ ਗਿਆ ਤੇ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਸਮਝ ਨਹੀਂ ਆ ਰਹੀ। ਤੇ ਸਾਡੇ ਰਾਈਟਰ ਨਰੇਸ਼ ਜੀ ਉਹ ਵੀ ਤੇ ਡਾਇਰੈਕਟਰ ਸਾਡੇ ਚਾਵਲਾ ਸਾਹਿਬ, ਬਹੁਤ ਉਹਨਾਂ ਨੇ ਪਿਆਰ ਨਾਲ ਰੱਖਿਆ ਉਹਨੂੰ, ਬੜਾ ਪਿਆਰ ਨਾਲ ਸਮਝਾਉਂਦੇ ਸੀ। ਬਟ ਕਈ ਵਾਰੀ ਕੀ ਸੀ ਕਿ ਉਹ ਪਤਾ ਨਹੀਂ ਇੱਕ ਦੋ ਵਾਰੀ ਨਹੀਂ ਸਮਝ ਆਇਆ ਤਾਂ ਮੈਨੂੰ ਇਹ ਕਹਿੰਦਾ ਸੀ ਸੈੱਟ ਕਿ ਮੈਂ ਪਾਪਾ ਨੂੰ ਕਾਲ ਕਰਦਾ, ਮੈਂ ਪੁੱਛਦਾ। ਤੇ ਮੈਨੂੰ ਫੋਨ ਕੀਤਾ, ਮੈਂ ਕਹਤਾ, ਮੈਂ ਕਿਹਾ ਤੈਨੂੰ ਕੀ ਸਮਝਾ ਰਹੇ ਨੇ? ਕਹਿੰਦਾ ਇੱਦਾਂ। ਮੈਂ ਕਿਹਾ ਹਾਂ, ਤੂੰ ਇੱਦਾਂ ਇੱਦਾਂ ਕਰਕੇ ਇੱਦਾਂ ਕਰ ਲਾ, ਤੈਨੂੰ ਕੀ ਕਨਫਿਊਜ਼ਨ ਆ? ਕਹਿੰਦਾ ਮੈਨੂੰ ਪਤਾ ਨਹੀਂ ਕਿਉਂ ਇੱਦਾਂ ਲੱਗੀ ਜਾ ਰਿਹਾ ਕਿ ਮੈਂ ਠੀਕ ਨਹੀਂ ਕਰ ਰਿਹਾ, ਐਂਡ ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਠੀਕ ਕਰ ਰਿਹਾ, ਮੈਨੂੰ ਲੱਗਦਾ ਠੀਕ ਨਹੀਂ ਕਰ ਰਿਹਾ। ਮੈਂ ਕਿਹਾ ਚਲ ਓਕੇ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਭਾਜੀ ਕੋਈ ਇਹਦਾ ਹੋਰ ਸੀਨ ਲਾ ਲਓ, ਆਪਾਂ ਇਹਨੂੰ ਕਰ ਲੈਂਦੇ ਹਾਂ, ਮੈਂ ਆਉਣਾ ਥੋੜ੍ਹੀ ਦੇਰ 'ਚ। ਫਿਰ ਮੈਂ ਚਲੇ ਗਿਆ ਸੈੱਟ 'ਤੇ, ਤਾਂ ਮੈਂ ਉਹਨੂੰ ਇਹ ਕੀਤਾ ਤੇ ਦੋ ਮੈਂ ਦੱਸਿਆ, ਮੈਂ ਕਿਹਾ ਇਹ ਇੱਦਾਂ ਚਾਹੁੰਦੇ ਆ। ਕਹਿੰਦਾ ਓਕੇ, ਵੀ ਮੈਂ ਮੈਂ ਇੱਦਾਂ ਸਮਝੀ ਜਾ ਰਿਹਾ। ਮੈਂ ਕਿਹਾ ਨਹੀਂ, ਉਹ ਕਈ ਵਾਰੀ ਹੋ ਗਿਆ ਮਾੜਾ ਮੋਟਾ, ਬਟ ਅਦਰਵਾਈਜ਼ ਇੱਦਾਂ ਨਹੀਂ ਹੈ। ਔਰ ਮੈਨੂੰ ਤਾਂ ਉਹ ਬਿਲਕੁਲ ਹੀ ਨਹੀਂ ਕਹਿੰਦਾ ਹੈਗਾ ਕਿ ਇੱਦਾਂ ਕਰੋ, ਇੱਦਾਂ ਕਰੋ, ਹਾਲੇ ਹੈ ਨਹੀਂ ਗਾ। ਬਟ ਹੋਰ ਚੀਜ਼ਾਂ ਲਈ ਬਹੁਤ ਕਹਿੰਦਾ।
Mm-hmm.
ਜੇ ਮੈਂ ਕਦੇ ਇੰਗਲਿਸ਼ ਬੋਲਾਂ ਤਾਂ ਉਹਦੇ 'ਚੋਂ ਟੋਕ ਦਿੰਦੇ ਆ ਗਲਤ ਹੈ, ਇਹ ਵਰਡ ਗਲਤ, ਇੱਦਾਂ ਪਾਪਾ ਇੱਦਾਂ ਨਹੀਂ ਇੱਦਾਂ।
But obvious.
ਅਤੇ ਕਦੇ ਕਿਸੇ ਕੱਪੜੇ ਨੂੰ ਕਹਿ ਦਿੰਦੇ ਆ ਕਿ ਇਹ ਵਧੀਆ ਨਹੀਂ ਆ, ਇੱਦਾਂ ਕਰੋ, ਉੱਦਾਂ ਕਰੋ। ਉਹ ਚੀਜ਼ਾਂ ਉਹ ਜ਼ਰੂਰ ਕਹਿੰਦੇ ਨੇ, but not like this.
I know we are tight on schedule, but before we say goodbye, what one message you would like to give to our audience?
ਆ ਇੱਕ ਮੈਸੇਜ ਸਾਰਿਆਂ ਲਈ ਇਹੀ ਹੈ ਜੀ ਕਿ ਤੁਸੀਂ ਜ਼ਰੂਰ ਸਾਡੀ ਫਿਲਮ ਨੂੰ ਦੇਖੋ, ardaassarbatdeballedi। ਅਤੇ ਅਸੀਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਪਹਿਲਾਂ ਤੁਸੀਂ ਅਰਦਾਸ ਅਰਦਾਸ ਕਰਾਂ ਨੂੰ ਬਹੁਤ ਪਿਆਰ ਦਿੱਤਾ ਅਤੇ ਐਫਰਟ ਕੀਤੀ ਹੈ। ਤੁਸੀਂ ਪੁੱਛਦੇ ਸੀ ਵੀ ਇਹਦਾ ਅਗਲਾ ਪਾਰਟ ਕਦੋਂ ਆਊਗਾ। ਸੋ ਮੈਨੂੰ ਲੱਗਦਾ ਕਿ ਸਾਡੇ ਕਰੀਅਰ ਦੀ, ਮੇਰੇ ਕਰੀਅਰ ਦੀ ਹੁਣ ਤੱਕ ਦੀ ਬੈਸਟ ਫਿਲਮ ਹੋਣੀ ਚਾਹੀਦੀ ਹੈ ਇਹ। ਅਤੇ let me ਨੋ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ, ਆਪਣਾ ਫੀਡਬੈਕ ਦਿਓ, ਅਤੇ ਮੈਂ ਦੇਖ ਤੁਹਾਡੇ ਫੀਡਬੈਕਾਂ ਨਾਲ ਮੈਨੂੰ ਪਤਾ ਲੱਗਦਾ ਕਿ ਅਸੀਂ ਅੱਗੇ ਨੈਕਸਟ ਟਾਈਮ ਕੀ ਬਣਾਉਣਾ ਹੈ, ਕਿ ਅਸੀਂ ਠੀਕ ਚੀਜ਼ ਬਣਾ ਰਹੇ ਹਾਂ ਜਾਂ ਅਸੀਂ ਗਲਤ ਚੀਜ਼ ਬਣਾ ਰਹੇ ਹਾਂ। ਤੁਹਾਡੇ ਕਮੈਂਟਸ ਸਾਨੂੰ ਬੂਸਟ ਕਰਦੇ ਆ। ਜਦੋਂ ਟ੍ਰੇਲਰ ਆਇਆ ਇਸ ਫਿਲਮ ਦਾ, ਮੈਂ ਥੱਲੇ ਕਮੈਂਟਸ ਪੜ੍ਹੇ ਤਾਂ ਮੇਰੀ ਐਨਰਜੀ ਬਹੁਤ ਬੂਸਟ ਅਪ ਹੋਈ ਕਿ ਯਾਰ ਫਾਈਨਲੀ ਸ਼ੁਕਰ ਹੈ ਕਿ ਲੋਕਾਂ ਨੂੰ ਚੀਜ਼ ਠੀਕ ਲੱਗ ਰਹੀ ਹੈ, ਹੈ ਨਾ। ਅਤੇ ਬਸ that's it ਜੀ, thank you so much.
See you everyone on thirteenth of September at cinema.